ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਸਰਕਾਰ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਨੂੰ ਸਮਰਪਿਤ 649ਵਾਂ ਪ੍ਰਕਾਸ਼ ਪੁਰਬ ਜਿਹੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈਗਾ। 4 ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਦਾ ਆਰੰਭ ਸ੍ਰੀ ਖੁਰਾਲਗੜ੍ਹ ਸਾਹਿਬ ਹੋਏ ਸੀਗੇ, ਜਿਨ੍ਹਾਂ ਦੇ ਅੱਜ ਭੋਗ ਪਾਏ ਜਾਣਗੇ। ਅੱਜ ਸਮੂਹ ਸਾਧ ਸੰਗਤ ਲੱਖਾਂ ਦੀ ਗਿਣਤੀ ਜਿਹੜੀ ਪਹੁੰਚ ਰਹੀ ਆ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਮੁੱਚੀ Punjab ਸਰਕਾਰ, ਸਾਰੇ ਕੈਬਨਿਟ ਦੇ ਸਾਥੀ ਔਰ ਸਾਰੇ ਹੀ ਐਮਐਲਏ ਸਾਹਿਬਾਨ ਪਹੁੰਚ ਰਹੇ ਨੇਗੇ। ਲੱਖਾਂ ਦੀ ਗਿਣਤੀ ਸੰਗਤ ਪਹੁੰਚ ਰਹੀ ਆ ਔਰ ਅੱਜ ਤੋਂ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰਾ ਜਿਹੜਾ ਵਰ੍ਹਾ ਗਾ, ਕਿਉਂਕਿ ਅਗਲਾ ਜਿਹੜਾ ਵਰ੍ਹਾ ਗਾ, ਜਿਹੜਾ ਅੱਜ ਸਟਾਰਟ ਹੋ ਚੁੱਕਿਆ ਸਾਲ ਹੈਗਾ, ਉਹ ਸ੍ਰੀ ਗੁਰੂ ਰਵਿਦਾਸ ਜੀ ਨੂੰ ਸਮਰਪਿਤ ਹੋਊਗਾ ਔਰ 650ਵਾਂ ਜਿਹੜਾ ਗੁਰੂ ਪ੍ਰਕਾਸ਼ ਪੁਰਬ ਆ ਰਿਹਾ, Punjab ਸਰਕਾਰ ਵੱਡੇ ਪੱਧਰ ਤੇ ਉਹਨੂੰ ਮਨਾਊਗੀ। ਸੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਸ਼ੁਰੂਆਤ ਕਰਕੇ ਜਾਣਗੇ। ਸੋ ਅਗਲਾ ਪੂਰਾ ਸਾਲ ਜਿਹੜਾ ਇਹ ਸਮਾਗਮ ਹੁੰਦੇ ਰਹਿਣਗੇ Punjab ਦੇ ਅੰਦਰ, ਦੇਸ਼ ਦੁਨੀਆ ਦੇ ਅੰਦਰ। ਅਸੀਂ ਗੁਰੂ ਰਵਿਦਾਸ ਜੀ ਦੀ ਬਾਣੀ ਨੂੰ ਸਮਰਪਿਤ ਜਿਹੜੇ ਸੈਮੀਨਾਰ ਵੀ ਕਰਾਵਾਂਗੇ, ਵਿਚਾਰ ਚਰਚਾ ਵੀ ਕਰਾਵਾਂਗੇ, ਗੋਸ਼ਟੀਆਂ ਵੀ ਕਰਾਵਾਂਗੇ, ਧਾਰਮਿਕ ਸਮਾਗਮ ਵੀ ਹੋਣਗੇ। ਇਸ ਤੋਂ ਬਿਨਾਂ ਜਿਹੜਾ ਹੈਗਾ ਗੁਰੂ ਸਾਹਿਬਾਨ ਦੇ ਜੀਵਨ ਦੇ ਨਾਲ ਸੰਬੰਧਿਤ, ਬਾਣੀ ਦੇ ਨਾਲ ਸੰਬੰਧਿਤ ਜਿਹੜਾ ਹੈਗਾ ਪ੍ਰਚਾਰ ਤੇ ਪ੍ਰਸਾਰ ਪੂਰੀ ਦੁਨੀਆ ਦੇ ਅੰਦਰ Punjab ਸਰਕਾਰ ਕਰੂਗੀ। ਪੂਰੇ Punjab ਦੇ ਹਰ ਹਰ ਪਿੰਡ ਦੇ ਅੰਦਰ, ਹਰ ਮਹੱਲੇ ਦੇ ਅੰਦਰ, ਹਰ ਸ਼ਹਿਰ ਦੇ ਅੰਦਰ ਗੁਰੂ ਸਾਹਿਬਾਨ ਦਾ ਨਾਲ ਸੰਬੰਧਿਤ ਜਿਹੜਾ ਬਾਣੀ ਆ ਔਰ ਗੁਰੂ ਸਾਹਿਬਾਨ ਦਾ ਜੀਵਨ ਦੇ ਬਾਰੇ ਯੰਗ ਜਨਰੇਸ਼ਨ ਨੂੰ, ਨਵੀਂ ਪੀੜ੍ਹੀ ਨੂੰ, ਸਾਡੇ ਬਜ਼ੁਰਗਾਂ ਨੂੰ ਜਿਹੜਾ ਉਹ ਜਾਣੂ ਕਰਵਾਇਆ ਜਾਊਗਾ ਔਰ ਬਿਲਕੁਲ ਸ਼ਰਧਾ ਭਾਵਨਾ ਦੇ ਨਾਲ, ਪ੍ਰੇਮ ਪਿਆਰ ਦੇ ਨਾਲ ਅਸੀਂ ਸਮਾਗਮ ਕਰਵਾਉਣ ਜਾ ਰਹੇ ਹਾਂਗੇ। ਸੋ ਮੈਂ ਧੰਨਵਾਦ ਕਰਨਾ ਚਾਹੂੰਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਨੇ ਉਚੇਚਾ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਾ। ਅੱਜ ਤੋਂ ਹੀ ਇਹ ਸਮਾਗਮ ਸਟਾਰਟ ਹੋਣਗੇ ਔਰ ਅਗਲੇ ਜਦੋਂ ਸਾਲ ਆਊਗਾ, ਜਦੋਂ 650ਵਾਂ ਮਨਾਇਆ ਜਾਊਗਾ, ਤਾਂ ਉਦੋਂ ਬਹੁਤ ਵੱਡੇ ਪੱਧਰ ਤੇ ਅਸੀਂ ਮਨਾਵਾਂਗੇ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾਗਾ ਕਿ ਸਾਲ ਜਿਹੜਾ ਗਾ ਉਹ ਗੁਰੂ ਦੇ ਨਾਲ ਹੋਊਗਾ। 650ਵਾਂ ਸਾਲ ਗੁਰੂ ਰਵਿਦਾਸ ਜੀ ਦੇ ਨਾਲ ਅਸੀਂ ਮਨਾਵਾਂਗੇ, ਉਹਨਾਂ ਦੀ ਸ਼ੋਭਾ ਦੇ ਵਿੱਚ ਮਨਾਵਾਂਗੇ, ਉਹਨਾਂ ਦੀ ਬਾਣੀ ਨੂੰ ਪ੍ਰਚਾਰ ਤੇ ਪ੍ਰਸਾਰ ਕਰਾਂਗੇ। ਸੋ ਮੇਰੀ ਸਾਰੀ ਸੰਗਤ ਨੂੰ ਬੇਨਤੀ ਆ ਕਿ ਹਰੇਕ ਸਮਾਗਮ ਦੇ ਅੰਦਰ ਵੱਧ ਚੜ੍ਹ ਕੇ ਆਓ ਤੇ ਗੁਰੂ ਸਾਹਿਬਾਨ ਦੀ ਬਾਣੀ ਦਾ ਆਨੰਦ ਤੇ ਓਟ ਆਸਰਾ ਲਓ।